ਤੁਸੀਂ ਇਹ ਸਫ਼ਰ 'ਤੇ ਚੱਲਦੇ ਚੱਲਦੇ ਪਿੱਛੇ ਜੇ ਮੈਂ ਦੇਖਿਆ ਕਿ ਚਰਨ ਲਿਖਾਰੀ ਸਾਹਿਬ ਹੋਰਾਂ ਨੂੰ ਤੁਸੀਂ ਮਿਲੇ ਆ।
ਜੀ।
ਉਹ ਬੰਦਾ ਫੱਕਰ ਹੈ, ਵੈਸੇ ਮੈਂ ਮਿਲਿਆ ਨਹੀਂ ਹੈ, ਪਰ ਜਿਵੇਂ ਦੀਆਂ ਉਹਨਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ, ਜਿੱਦਾਂ ਦੀ ਉਹਨਾਂ ਦੀ ਲੇਖਣੀ ਹੈ, ਉਹ ਬੜੀ ਖੂਬਸੂਰਤ ਹੈ ਅਤੇ ਸਕੂਨ ਦੇਣ ਵਾਲੀ ਹੈ।
ਜੀ। ਹੂੰ। ਜੀ। ਜੀ। ਜੀ।
ਕਿਵੇਂ ਦਾ ਉਹ ਤਜਰਬਾ ਰਿਹਾ ਜਾਂ ਕਿਵੇਂ ਦਾ ਉਹ ਮਹਿਫਿਲ ਜਿਹੜੀ ਸੀ, ਸਾਡੇ ਨਾਲ ਸਾਂਝੀ ਕਰ ਦਿਓਗੇ?
ਬਿਲਕੁਲ ਜੀ। ਮੈਂ ਨਾ ਉਹਨਾਂ ਨੂੰ ਇੱਦਾਂ ਹੀ ਮਿਲ ਰਿਹਾ ਸੀਗਾ ਵੀ ਜਿਵੇਂ ਮੈਂ ਆਪਾਂ ਅਣਜਾਣ ਕੋਈ ਮਿਲਦਾ ਹੁੰਦਾ।
ਹੂੰ।
ਉਹਨਾਂ ਨੇ ਮਿਲ ਕੇ ਬੜਾ ਯਾਰ ਕਹਿੰਦੇ ਮੈਂ ਤੈਨੂੰ ਵੇਖਦਾ ਹੁੰਦਾ, ਮੈਂ ਤਾਂ ਤੇਰੇ ਪਹਿਲਾਂ ਤਾਂ varinder aulakh chand ਇੱਧਰ ਪਿਆ ਇੱਧਰ ਪਿਆ ਸਾਰੇ, ਹੁਣ ਕਹਿੰਦਾ ਤੇਰਾ ਘੱਟ ਗਿਆ ਵੀ, ਮਤਲਬ ਉਹਨਾਂ ਨੇ ਕਿਹਾ ਵੀ ਹੁਣ ਘੱਟ ਗਿਆ।
ਹੂੰ। ਅੱਛਾ।
ਤਾਂ ਮੈਨੂੰ ਉਹ ਚੀਜ਼ ਬੜੀ ਮਹਿਸੂਸ ਹੋਈ ਵੀ ਯਾਰ ਵੱਡੇ ਬੰਦੇ ਆਪਾਂ ਨੂੰ ਵੇਖਦੇ ਆ, ਕਿਉਂਕਿ ਮੈਂ ਕਦੇ ਵੀ ਆਪਦੇ ਆਪ ਨੂੰ ਬਾਈ, ਇੱਕ ਇਹ ਵੱਡੀ ਗੱਲ ਹੁੰਦੀ ਹੈ ਵੀ ਬੰਦਾ ਨੂੰ ਕਦੇ ਵੀ ਆਪਦੇ ਆਪ ਨੂੰ ਕੁਛ ਸਮਝਣਾ ਨਹੀਂ ਚਾਹੀਦਾ।
ਹੂੰ। ਬਿਲਕੁਲ।
ਜਦੋਂ ਆਪਾਂ ਇੱਕ ਟਾਈਮ 'ਤੇ ਕੁਛ ਸਮਝਣ ਲੱਗ ਗਏ ਨਾ ਦੂਜੇ ਨੂੰ, ਆਪਾਂ ਨੂੰ ਦੂਜੇ ਦਾ ਟਾਈਮ ਵੀ ਐਂ ਲੱਗਦਾ ਵੀ ਯਾਰ ਇਹਦਾ ਕੀ ਆ, ਇਹ ਤਾਂ ਐਵੇਂ ਹੀ ਤੁਰਿਆ ਫਿਰਦਾ। ਹਾਂ।
ਸੁਕਰਾਤ, ਤੁਹਾਡੇ ਵਾਲੀ ਗੱਲ ਨੂੰ ਸੁਕਰਾਤ ਨੇ ਕਿਹਾ ਸੀ, ਕਹਿੰਦਾ ਜਿਹੜੇ ਬੰਦੇ ਨੂੰ ਇਹ ਭਰਮ ਪੈ ਜੇ ਨਾ ਕਿ ਮੈਨੂੰ ਥੋੜ੍ਹਾ ਜਿਹਾ ਵੀ ਗਿਆਨ ਹੈ, ਕਹਿੰਦਾ ਉਸ ਤੋਂ ਵੱਡਾ ਗਿਆਨੀ ਕੋਈ ਨਹੀਂ, ਹੈ ਨਾ?
ਹਾਂਜੀ। ਹਾਂ। ਬਿਲਕੁਲ।
ਅਤੇ ਇਹ ਤਾਂ ਕਦੇ ਵੀ ਇਹ ਭਰਮ ਤਾਂ ਪਾਲਣਾ ਹੀ ਨਹੀਂ ਚਾਹੀਦਾ।
ਬਿਲਕੁਲ। ਹਾਂ, ਪਰ ਇਹ ਭਰਮ ਨਹੀਂ ਹੋਣਾ ਚਾਹੀਦਾ। ਅਤੇ ਮੈਨੂੰ ਇਹ ਆ ਵੀ ਉਹਨਾਂ ਨੇ ਜਦੋਂ ਇਹ ਗੱਲ ਕਹੀ ਤਾਂ ਮੈਨੂੰ ਬੜਾ ਮਹਿਸੂਸ ਹੋਇਆ ਵੀ ਹਾਂ ਯਾਰ ਸਕੂਨ ਮਿਲਿਆ।
ਹੂੰ, ਸਕੂਨ ਮਿਲਦਾ ਰੂਹ ਨੂੰ।
ਅਤੇ ਇਹ ਉਹਨਾਂ ਦਾ ਵੀ ਵਡੱਪਣ ਸੀ, ਕਈ ਬੰਦੇ ਜਾਣ ਬੁੱਝ ਕੇ ਵੀ ਨਹੀਂ ਦੱਸਦੇ ਵੀ ਅਸੀਂ ਤੈਨੂੰ ਵੇਹਨੇ ਆ, ਉਹ
ਹੂੰ, ਕਈ ਤਾਂ ਵੇਖ ਕੇ ਵੀ ਕਰ ਦਿੰਦੇ ਅਣਗੌਲਾ ਵੀ ਇਹ ਨਹੀਂ ਵੇਖਿਆ।
ਅੱਛਾ ਅੱਛਾ ਠੀਕ ਆ ਤੂੰ ਓਕੇ varinder aulakh ਠੀਕ ਆ, ਹਾਂ ਮੈਂ ਸ਼ਾਇਦ ਸੁਣਿਆ ਸੀ ਇੱਦਾਂ ਹੀ, ਮੈਂ ਸ਼ਾਇਦ ਸੁਣਿਆ ਸੀ ਕਿਸੇ ਤੋਂ, ਮੈਨੂੰ ਮੇਰੇ ਮਿੱਤਰ ਨੇ ਕਿਸੇ ਨੇ ਦੱਸਿਆ ਸੀ ਇੱਦਾਂ ਕਰ, ਮੁੜ ਕੇ ਇੱਦਾਂ ਗੱਲ ਜਿਹੀ ਟਾਲ ਜਾਂਦੇ, ਹਾਲਾਂਕਿ ਉਹਨਾਂ ਨੇ ਪੂਰਾ ਵੇਖਿਆ ਹੁੰਦਾ, ਡਿਟੇਲ 'ਚ ਵੇਖਿਆ ਵਾ ਹੁੰਦਾ।
ਹਾਂ। ਹਾਂ, ਬਿਲਕੁਲ। ਹੂੰ। ਹੂੰ। ਜੀ, ਜੀ।
ਤਾਂ ਚਰਨ ਲਿਖਾਰੀ ਸਾਹਿਬ ਨਾਲ ਤਾਂ ਬੜੀ, ਉਹ ਤਾਂ ਮੈਂ ਉਹਨਾਂ ਦੇ ਬਾਰੇ ਇੱਕ ਛੰਦ ਦੇ ਵਿੱਚ ਵੀ ਲਿਖਿਆ ਸੀਗਾ ਵੀ ਯਾਰੋ ਚਰਨ ਲਿਖਾਰੀ ਰੂਹ ਬੜੀ ਹੀ ਪਿਆਰੀ, ਪਣਗੋਟੇ ਨਾਲ ਯਾਰੀ ਯਾਰੋ ਚਰਨ ਲਿਖਾਰੀ, ਇੱਦਾਂ ਕਰਕੇ ਸੀਗਾ।
ਹੂੰ।
ਤਾਂ ਉਹ ਹੁਣ ਛੰਦ ਦੀਆਂ ਲਾਈਨਾਂ ਤਾਂ ਮੇਰੇ ਸਕਿੱਪ ਹੋ ਗਈਆਂ, ਉਹ ਇੱਦਾਂ ਲਿਖਿਆ ਵੀ ਸੀ ਉਹਨਾਂ ਦਾ।
ਹੁਣ ਤੁਸੀਂ ਛੰਦ ਯਾਦ ਕਰਾ ਤਾ ਤੇ ਕੋਈ ਛੰਦ ਜਿਹੜਾ ਸਕਿੱਪ ਨਹੀਂ ਹੋ ਰਿਹਾ, ਯਾਦ ਹੈ, ਉਹ ਸੁਣਾ ਦਿਓ।
ਜੀ ਜੀ, ਛੰਦ ਸੁਣਾਉਂਦਾ। ਇਹ ਛੰਦ ਵੀ ਕਵਿਤ ਛੰਦ ਹੀ ਹੈ, ਜਿਵੇਂ ਉਹ ਲੀਡਰਾਂ ਵਾਲਾ ਛੰਦ ਸੀਗਾ।
ਹੂੰ। ਜੀ, ਜੀ।
ਤਾਂ ਇਹਦੇ ਵਿੱਚ ਮੈਂ ਸਾਰੇ ਕਿੱਤੇ ਪਰੋਏ ਆ ਵੀ ਕਿਹੜੇ ਦਾ ਕੀ ਕੰਮ ਆ।
ਅੱਛਾ, ਚਲੋ ਸੁਣਾਓ ਫਿਰ, ਸਾਨੂੰ ਵੀ ਪਤਾ ਲੱਗੇ।
ਕਿ ਜੀ, ਕਿ ਆਪੋ ਆਪਣੇ ਜੀ ਕਿੱਤੇ ਰੱਬ ਨੇ ਆ ਸਾਨੂੰ ਦਿੱਤੇ, ਆਪੋ ਆਪਣੇ ਜੀ ਕਿੱਤੇ ਰੱਬ ਨੇ ਆ ਸਾਨੂੰ ਦਿੱਤੇ, ਰਹਿਣਾ ਪੈਂਦਾ ਰੱਖੇ ਜਿੱਥੇ ਗੱਲਾਂ ਨੇ ਪੁਰਾਣੀਆਂ, ਪੈਂਦਾ ਮਿਹਨਤਾਂ ਦਾ ਮੁੱਲ ਤੂੰ ਤਾਂ ਲੈ ਕੇ ਪਿਆ ਜੁੱਲ, ਇੰਜ ਮੰਜ਼ਲਾਂ ਏ ਕੁੱਲ ਜਿੱਤੀਆਂ ਨਹੀਂ ਜਾਣੀਆਂ।
ਹੂੰ। ਹੂੰ।
ਪਹਿਲਾਂ ਸਭ ਤੋਂ ਕਿਸਾਨ ਖੇਤੀ ਜਾਣ ਤੇ ਉਗਾਣ, ਖੇਤੀ ਜਾਣ ਤੇ ਉਗਾਣ, ਲੋਕ ਅੰਨ ਜਿਹੜਾ ਖਾਣ ਭਾਵੇਂ ਔਖਾ ਸੌਖਾ ਸਾਰਦੇ, ਇੱਕ ਉੱਤੋਂ ਸਰਕਾਰ ਨਿੱਤ ਪਾਈ ਜਾਂਦੀ ਭਾਰ, ਪਰ ਮੰਨਦੇ ਨਹੀਂ ਹਾਰ ਇੰਨੀ ਛੇਤੀ ਨਹੀਂ ਉਹ ਹਾਰਦੇ। ਕਿ ਟੀਚਰਾਂ ਨੂੰ ਛੁੱਟੀ ਦਾ, ਮੁਨੀਮ ਨੂੰ ਜਾਂ ਗੁੱਟੀ ਦਾ, ਲਿਖਾਈ ਟੁੱਟੀ ਫੁੱਟੀ ਦਾ ਜੀ, ਡਾਕਟਰਾਂ ਨੂੰ ਵਾਲਾ ਚੱਕਦੇ ਉਦਾਸੀਆਂ ਤੇ ਵੰਡਦੇ ਆ ਹਾਸੀਆਂ ਜੀ, ਭੰਡਾਂ ਤੇ ਮਰਾਸੀਆਂ ਨੂੰ ਆਉਂਦੀ ਬੜੀ ਗੱਲ ਆ।
ਕਿਆ ਬਾਤ! ਹੂੰ। ਕਿਆ
ਕਿ ਰਹਿੰਦੇ ਭਾਲਦੇ ਨਿਊਜ਼, ਇਹ ਤੁਹਾਡੇ ਕਿੱਤੇ ਤੇ ਆ, ਕਿ ਰਹਿੰਦੇ ਭਾਲਦੇ ਨਿਊਜ਼ ਬਸ ਲਾਈਕ ਤੇ ਵਿਊਜ਼, ਸੂਝ ਬੂਝ ਨਾ ਹੀ ਯੂਜ਼ ਕਰਦੇ ਵਿਚਾਰ ਜੀ, ਕਈ ਰੱਖਦੇ ਜੋ ਦਮ ਚੰਗਾ ਕਰਦੇ ਆ ਕੰਮ, ਚੌਥਾ ਦੇਸ਼ ਦਾ ਇਹ ਥੰਮ ਇਹ ਪੱਤਰਕਾਰ ਜੀ।
ਜੀ। ਹੂੰ। ਹੂੰ।
ਕਈ ਰੱਖਦੇ ਜੋ ਦਮ ਚੰਗਾ ਕਰਦੇ ਆ ਕੰਮ, ਚੌਥਾ ਦੇਸ਼ ਦਾ ਇਹ ਥੰਮ ਇਹ ਪੱਤਰਕਾਰ ਜੀ। ਕਿ ਆਰੀ ਤੇ ਸਿਰੰਦੇ ਦੀ ਤਰਖਾਣਾਂ ਦੇ ਜੀ ਧੰਦੇ ਦੀ ਪਛਾਣ ਹੁੰਦੀ ਬੰਦੇ ਦੀ ਸਦਾ ਹੀ ਉਹਦੀ ਪੱਗ ਨਾ। ਕਿ ਹੱਥ ਜੀ ਲੁਹਾਰ ਦੇ ਔਜ਼ਾਰ ਨੂੰ ਸਵਾਰਦੇ ਤੇ ਲੋਹੇ ਨੂੰ ਪਘਾਰਦੇ ਹੁੰਦੇ ਆ ਯਾਰੋ ਅੱਗ ਨਾ।
ਜੀ।
ਕਿ ਸ਼ਾਮ ਜਾਮ ਦੇ ਹੀ ਨਾਮ ਬੜੇ ਹੋਏ ਬਦਨਾਮ, ਉਸ ਮਹਿਕਮੇ ਦਾ ਨਾਮ ਹੈ ਪੁਲਿਸ ਵਾਲੇ ਜੀ।
ਹੂੰ।
ਸ਼ਾਮ ਜਾਮ ਦੇ ਹੀ ਨਾਮ ਬੜੇ ਹੋਏ ਬਦਨਾਮ, ਉਸ ਮਹਿਕਮੇ ਦਾ ਨਾਮ ਹੈ ਪੁਲਿਸ ਵਾਲੇ ਜੀ। ਭਾਵੇਂ ਫੇਰਦੇ ਆ ਸੋਟੀ ਤੇ ਕਮਾਈ ਵੀ ਆ ਮੋਟੀ, 24 ਘੰਟੇ ਆ ਡਿਊਟੀ ਟੈਨਸ਼ਨਾਂ ਨੇ ਖਾ ਲਏ ਜੀ।
ਜੀ।
ਕਰਿਆਨੇ ਦੀ ਦੁਕਾਨ ਪੂਰਾ ਹੁੰਦਾ ਨਹੀਂ ਸਮਾਨ, ਕਰਿਆਨੇ ਦੀ ਦੁਕਾਨ ਪੈਂਦਾ ਰੱਖਣਾ ਧਿਆਨ, ਪੂਰਾ ਹੁੰਦਾ ਨਹੀਂ ਸਮਾਨ ਤੇ ਉਧਾਰ ਮਾਰ ਜੇ, ਮਹਿੰਗਾ ਹੋਈ ਜਾਵੇ ਥੋਕ ਯਾਰੋ ਬਿਨਾਂ ਰੋਕ ਟੋਕ ਉੱਤੋਂ ਟੈਕਸ ਜੇ ਠੋਕ ਸਰਕਾਰ ਮਾਰ ਜੇ। ਕਿ ਹੁੰਦੀ ਪੂਰੀ ਸਰਦਾਰੀ ਜਿਹਦੀ ਜੌਬ ਸਰਕਾਰੀ, ਪਟਵਾਰੀ ਤੇ ਲਿਖਾਰੀ ਦੋਵੇਂ ਕਲਮਾਂ ਨਾ ਮਾਰਦੇ।
ਕਿਆ ਬਾਤ। ਹੂੰ।
ਪਟਵਾਰੀ ਤੇ ਲਿਖਾਰੀ ਦੋਵੇਂ ਕਲਮਾਂ ਨਾ ਮਾਰਦੇ। ਕਿ ਬੰਦਾ ਹੁੰਦਾ ਏ ਜਲੀਲ ਜੀ ਕਚਹਿਰੀਆਂ 'ਚ ਡੀਲ, ਕਾਲੇ ਕੋਟ 'ਚ ਵਕੀਲ ਵੱਡੇ ਵੱਡਿਆਂ ਨੂੰ ਚਾਰਦੇ।
ਹੂੰ।
ਕਿ ਕਾਲੇ ਕੋਟ 'ਚ ਵਕੀਲ ਵੱਡੇ ਵੱਡਿਆਂ ਨੂੰ ਚਾਰਦੇ।
ਸਹੀ।
ਢਾਬਿਆਂ 'ਤੇ ਸੌਣਾ ਨਹਾਉਣਾ ਨਾਲੇ ਗੱਡੀਆਂ ਚਲਾਉਣਾ ਯਾਰੋ, ਲਿਖਣਾ ਮੈਂ ਚਾਹੁੰਦਾ ਹਾਂ ਡਰਾਈਵਰਾਂ ਦੀ ਅੱਖ 'ਤੇ।
ਜੀ।
ਕਿ ਕਿੰਨੇ ਕੂਹਣੀ ਮੋੜ ਮੋੜੇ ਪੈਂਦੇ ਸ਼ਬਦ ਵੀ ਥੋੜ੍ਹੇ, ਪੈਂਦੇ ਸ਼ਬਦ ਵੀ ਥੋੜ੍ਹੇ, ਕਿੰਨੇ ਕੂਹਣੀ ਮੋੜ ਮੋੜੇ ਯਾਰੋ, ਟਾਇਰਾਂ ਦੇ ਕਈ ਜੋੜੇ ਵੀ ਘਸਾ ਕੇ ਇਹਨਾਂ ਰੱਖ ਤੇ।
ਹਾਂ।
ਅੱਗੇ ਸੀਗਾ ਕਿ ਕਦੇ ਦਿੰਦੇ ਆ ਵਧਾਈ ਕਦੇ ਦੁੱਖ 'ਚ ਸਹਾਈ, ਕਦੇ ਦਿੰਦੇ ਆ ਵਧਾਈ ਕਦੇ ਦੁੱਖ 'ਚ ਸਹਾਈ ਯਾਰੋ, ਨਾਈ ਹਲਵਾਈ ਕੰਮ ਵਿਆਹਾਂ ਵਿੱਚ ਆਉਂਦੇ ਆ।
ਹੂੰ। ਹੂੰ।
ਕੈਂਚੀਆਂ ਮਸ਼ੀਨਾਂ ਨਾਲ ਜਿਹੜੇ ਕੱਟਦੇ ਆ ਵਾਲ, ਦੱਸਾਂ ਉਹਨਾਂ ਦਾ ਵੀ ਹਾਲ ਜੋ ਸੈਲੂਨ ਨੂੰ ਚਲਾਉਂਦੇ ਆ।
ਜੀ।
ਕਿ ਬਾਬੇ ਰਿਸ਼ਕਾ ਕਈ ਵਾਹੁੰਦੇ ਰੋਜੀ ਰੋਟੀ ਆ ਕਮਾਉਂਦੇ, ਕਈ ਆਟੋ ਵੀ ਚਲਾਉਂਦੇ ਬਾਈ ਆਟੋ ਵਾਲੇ ਜੀ। ਕਿ ਹੌਲੀ ਬਾਈਕ ਨਹੀਂ ਚਲਾਉਂਦੇ ਨਾ ਚਾਹੁੰਦੇ ਵੀ ਭਜਾਉਂਦੇ, ਛੇਤੀ ਆਰਡਰ ਪਹੁੰਚਾਉਂਦੇ ਆ ਜ਼ੋਮੈਟੋ ਵਾਲੇ ਜੀ।
ਆਹਾ।
ਕਿ ਸਮਾਈਲ ਜੀ ਪਲੀਜ਼ ਇੱਕ ਵਾਰੀ ਆਖੋ ਚੀਜ਼, ਲਾਉਂਦੇ ਫੋਟੋ ਉੱਤੇ ਰੀਝ ਫੋਟੋ ਵਾਲੇ ਬਾਈ ਜੀ।
ਹੂੰ।
ਕਿ ਸਮਾਈਲ ਜੀ ਪਲੀਜ਼ ਇੱਕ ਵਾਰੀ ਆਖੋ ਚੀਜ਼, ਲਾਉਂਦੇ ਫੋਟੋ ਉੱਤੇ ਰੀਝ ਫੋਟੋ ਵਾਲੇ ਬਾਈ ਜੀ। ਕਿ ਲਾਡੀ ਰਵਣੇ ਜੇ ਨੈਸ਼ ਕੱਲੀ ਮਾਰਦੇ ਫਲੈਸ਼ ਮੋਟੀ ਚੱਕਦੇ ਆ ਕੈਸ਼ ਕਰਦੇ ਕਮਾਈ ਜੀ।
ਜੀ।
ਕਿ ਲਾਡੀ ਰਵਣੇ ਜੇ ਨੈਸ਼ ਕੱਲੀ ਮਾਰਦੇ ਫਲੈਸ਼ ਮੋਟੀ ਚੱਕਦੇ ਆ ਕੈਸ਼ ਕਰਦੇ ਕਮਾਈ ਜੀ। ਅੱਗੇ ਸੀਗਾ ਕਿ ਕਫ ਕਲਰ ਕਤੀਰਾ, ਕਫ ਕਲਰ ਕਤੀਰਾ ਚੀਰਾ ਦੇ ਕੇ ਕੱਟੇ ਤੀਰਾ, ਔਖਾ ਕੰਮ ਹੁੰਦਾ ਵੀਰਾ ਸਦਾ ਤੁਰ ਪਾਈਦਾ, ਨਾ ਫੂਕੀਏ ਐਨਰਜੀ ਨੂੰ ਰੁੱਝੇ ਹੋਏ ਦਰਜੀ ਨੂੰ, ਅੱਕੇ ਹੋਏ ਸਰਜੀ ਨੂੰ ਨਹੀਂ ਬੁਲਾਈਦਾ।
ਹਾਂ। ਆਹਾ, ਕਿਆ ਬਾਤ ਹੈ।
ਕਿ ਵੱਖਰੇ ਤਰੀਕੇ ਦੀ ਜੀ ਰਣਨੀਤੀ ਪੀਕੇ ਦੀ ਤੇ ਨਰਸਾਂ ਦੇ ਟੀਕੇ ਦੀ ਮਾਸਾ ਨਾ ਲੱਗੇ ਪੀੜ ਜੀ। ਕਮਾਈ ਵੀ ਇਹ ਲੋਹੜਿਆਂ ਦੀ ਕੱਲਿਆਂ ਤੇ ਜੋੜਿਆਂ ਦੀ, ਕੁੱਤਿਆਂ ਤੇ ਘੋੜਿਆਂ ਦੀ ਵੇਚਦੇ ਬਰੀਡ ਜੀ। ਕਿ ਮੋਚੀਆਂ ਦਾ ਕੰਮ ਤੇ ਸਿਉਂਦੇ ਨਿੱਤ ਚੰਮ ਯਾਰੋ, ਮੋਚੀਆਂ ਦਾ ਕੰਮ ਤੇ ਸਿਉਂਦੇ ਨਿੱਤ ਚੰਮ, ਰੱਬਾ ਦੇਵੀਂ ਨਾ ਕੋਈ ਗਮ ਝੋਲੀ ਖੁਸ਼ੀਆਂ ਨਾਲ ਭਰਦੇ।
ਹੂੰ। ਜੀ।
ਮਿਹਰ ਕਰੀ ਇਨਸਾਨਾਂ ਤੇ ਤੂੰ ਉਹਨਾਂ ਵੀ ਜਵਾਨਾਂ ਤੇ, ਜੋ ਲੱਗੇ ਆ ਦੁਕਾਨਾਂ ਤੇ ਬੜਾ ਹੀ ਕੁਝ ਜਰਦੇ। ਕਿ ਲੀਡਰਾਂ ਦੇ ਲਾਰੇ ਕਈ ਜਿੱਤੇ ਕਈ ਹਾਰੇ, ਸਰਕਾਰੇ ਦਰਬਾਰੇ ਫੁੱਲ ਹੁੰਦੀ ਸੁਣਵਾਈ ਜੀ।
ਕਿਆ ਬਾਤ ਹੈ। ਹੂੰ।
ਕਈ ਪਾ ਗਏ ਆ ਚੁਬਾਰੇ ਕਈ ਮਾਰਦੇ ਰਹੇ ਨਾਅਰੇ, ਕਈ ਪਾ ਗਏ ਆ ਚੁਬਾਰੇ ਕਈ ਉੱਜੜੇ ਵਿਚਾਰੇ, ਕਈ ਮਾਰਦੇ ਰਹੇ ਨਾਅਰੇ ਕਈ ਕਰ ਗਏ ਚੜ੍ਹਾਈ ਜੀ। ਕਿ ਪੜਾਕੂਆਂ ਦੇ ਐਨਕ ਤੇ ਸੰਦਾਂ ਨਾ ਮਕੈਨਿਕ, ਪੜਾਕੂਆਂ ਦੇ ਐਨਕ ਤੇ ਸੰਦਾਂ ਨਾ ਮਕੈਨਿਕ ਜੀ, ਬਾਰਡਰ ਤੇ ਸੈਨਿਕ ਬੰਦੂਕ ਨਾਲ ਜੱਚਦੇ, ਬਾਰਡਰ ਤੇ ਸੈਨਿਕ ਬੰਦੂਕ ਨਾਲ ਜੱਚਦੇ, ਜੰਗ ਵਿੱਚ ਜਾ ਕੇ ਲੜਦੇ ਆ ਹਿੱਕਾਂ ਡਾਹ ਕੇ ਤੇ ਸ਼ਹੀਦੀਆਂ ਕਈ ਪਾ ਕੇ ਇਤਿਹਾਸ ਨਵਾਂ ਰਚਦੇ।
ਹੂੰ। ਹੂੰ।
ਕਿ ਕੜਛੀ ਕੜਾਹੀ ਛਾਬੇ ਤੇ ਚਲਾਉਂਦੇ ਆ, ਕਈ ਢਾਬੇ ਕਈ ਡੇਰਿਆਂ 'ਚ ਬਾਬੇ ਕਾਰੋਬਾਰ ਕਰੀ ਜਾਂਦੇ ਆ।
ਜੀ।
ਕਿ ਕਈ ਡੇਰਿਆਂ 'ਚ ਬਾਬੇ ਕਾਰੋਬਾਰ ਕਰੀ ਜਾਂਦੇ ਆ, ਬਜਾਜੀ ਦੀ ਦੁਕਾਨ ਰਹਿੰਦੇ ਖਿਲਰੇ ਆ ਥਾਨ, ਬਦਲੀ ਟ੍ਰੈਂਡ ਜਾਣ ਇਸੇ ਗੱਲੋਂ ਡਰੀ ਜਾਂਦੇ ਆ।
ਹੂੰ।
ਸੁਨਿਆਰ ਘੁਮਿਆਰ ਠਠਿਆਰ ਤੇ ਲੁਹਾਰ, ਚਾਰੇ ਕਿੱਤੇ ਹਜ਼ਾਰ ਸਾਡੇ ਵਿਰਸੇ ਨਾਲ ਜੁੜੇ ਆ। ਪਹਿਲਾਂ ਵਾਲੀ ਗੱਲ ਕਿੱਥੇ ਰਹਿ ਗਈ ਅੱਜ ਕੱਲ੍ਹ ਹੈ ਨੀ ਘਰ ਘਰ ਮੱਲ, ਲੰਘੇ ਵੇਲੇ ਕਿੱਥੇ ਮੁੜੇ ਆ। ਕਿ ਬਾਈ ਆਤਮੇ ਨਾਲ ਯਾਰੀ, ਬਾਈ ਆਤਮੇ ਨਾਲ ਯਾਰੀ ਕਰੇ ਘਰਾਂ ਦੀ ਉਸਾਰੀ, ਗੱਲ ਕਰਦੇ ਕਰਾਰੀ ਜਿਹੜੀ ਮਾੜੀ ਲੱਗੇ ਨਾ।
ਕਿਆ ਬਾਤ, ਕਿਆ ਬਾਤ। ਹੂੰ।
ਫਿਕਰਾਂ ਨਾਲ ਚਿੱਟੀ ਦਾੜ੍ਹੀ ਜਿਹੜੇ ਕਰਦੇ ਦਿਹਾੜੀ ਲੱਗੇ, ਕਿਸਮਤ ਮਾੜੀ ਜੇ ਦਿਹਾੜੀ ਲੱਗੇ ਨਾ। ਕਿ ਹੋਏ ਵਤਨਾਂ ਤੋਂ ਦੂਰ ਦੇਸ਼ ਭੁੱਲੇ ਨਾ ਹਜੂਰ, ਥੱਕ ਟੁੱਟ ਚੂਰ ਚੂਰ ਬਣ ਗਏ ਮਸ਼ੀਨ ਜੀ।
ਕਿਆ ਬਾਤ।
ਕਿ ਹੋਏ ਵਤਨਾਂ ਤੋਂ ਦੂਰ ਦੇਸ਼ ਭੁੱਲੇ ਨਾ ਹਜੂਰ, ਥੱਕ ਟੁੱਟ ਚੂਰ ਚੂਰ ਬਣ ਗਏ ਮਸ਼ੀਨ ਜੀ। ਪਈਆਂ ਮੋਟਰਾਂ ਕਮਾਦ ਇਸ ਪਾਣੀ ਦਾ ਸਵਾਦ, ਫਿਰ ਆਉਂਦੀ ਏ ਯਾਦ ਪਿੰਡ ਦੀ ਜ਼ਮੀਨ ਜੀ।
ਜੀ।
ਕਿ ਇੱਕ ਪੱਟੀਏ ਨਾ ਰੁੱਖ ਦੂਜੀ ਹੁੰਦੀ ਕੀ ਹੈ ਭੁੱਖ, ਫਿਰ ਪਤਾ ਲੱਗੇ ਦੁੱਖ ਜੇ ਹੰਢਾਇਆ ਹੋਵੇ ਆਪ ਨੇ।
ਹੂੰ।
ਕਿ ਬੜਾ ਕੁਝ ਜਰਿਆ ਜੀ ਜਿੱਤ ਜਿੱਤ ਹਰਿਆ, ਤੇ ਮਾੜਾ ਨਹੀਂ ਉਹ ਕਰਿਆ ਕਿਸੇ ਦਾ ਮੇਰੇ ਬਾਪ ਨੇ।
ਹੂੰ।
ਕਿ ਦੱਸ ਜਾਵਾਂ ਜਾਣ ਲੱਗੇ ਤੁਹਾਨੂੰ ਚੰਗੀ ਸ਼ਾਇਦ ਲੱਗੇ, ਦੱਸ ਜਾਵਾਂ ਜਾਣ ਲੱਗੇ ਤੁਹਾਨੂੰ ਚੰਗੀ ਸ਼ਾਇਦ ਲੱਗੇ, ਆਪ ਲੰਘੀਏ ਨਾ ਅੱਗੇ ਜੀ ਕਿਸੇ ਨੂੰ ਪਿੱਛੇ ਰੋਕ ਕੇ।
ਜੀ।
ਵਰਿੰਦਰ ਦੇ ਛੰਦ ਸੁਣ ਆਊਗਾ ਆਨੰਦ, ਪਾਈਏ ਸ਼ੌਂਕ ਦੇ ਜੀ ਤੰਦ, ਗੱਲ ਕਰੀਏ ਜੀ ਠੋਕ ਕੇ। ਪਾਈਏ ਸ਼ੌਂਕ ਦੇ ਜੀ ਤੰਦ, ਗੱਲ ਕਰੀਏ ਜੀ ਠੋਕ।
ਕਿਆ ਬਾਤ, ਕਿਆ ਬਾਤ, ਕਿਆ ਬਾਤ ਹੈ ਬਾਈ, ਕਿਆ ਬਾਤ ਹੈ।
ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ, ਧੰਨਵਾਦ
ਸੱਚਦਾ ਤੁਹਾਨੂੰ ਬਾਈ ਤੁਸੀਂ ਗੱਲਾਂ ਕੀਤੀਆਂ ਨੇ ਬੜੀਆਂ ਪਿਆਰੀਆਂ ਪਿਆਰੀਆਂ, ਹਾਂ।
ਜੀ।
ਇਹੋ ਜਿਹੀਆਂ ਗੱਲਾਂ ਸੁਣਨ ਨੂੰ ਕਿਹਦਾ ਮਨ ਨਹੀਂ ਕਰਦਾ, ਸਾਡੇ ਦਰਸ਼ਕਾਂ ਦਾ ਵੀ ਮਨ ਕਰਦਾ ਹੋਣਾ, ਪਰ ਸਾਨੂੰ ਇਹ ਹੈ ਕਿ ਚਲੋ ਸਾਰੀਆਂ ਗੱਲਾਂ ਹੁਣ ਨਹੀਂ ਹੋ ਸਕਦੀਆਂ।
ਜੀ ਹਾਂਜੀ ਜੀ
ਫਿਊਚਰ ਦੇ ਵਿੱਚ ਤੁਹਾਡੇ ਨਾਲ ਜਿਹੜੀਆਂ ਗੱਲਾਂ ਸੁਣਨੀਆਂ ਹੋਣ ਜਾਂ ਤੁਸੀਂ ਫਿਊਚਰ ਦੇ ਵਿੱਚ ਕਿਹੜੀਆਂ ਗੱਲਾਂ ਲੈ ਕੇ ਆ ਰਹੇ ਹੋ ਜਿਨ੍ਹਾਂ ਤੋਂ ਸਾਡੇ ਦਰਸ਼ਕ ਤੁਹਾਡੇ ਨਾਲ ਜੁੜੇ ਰਹਿ ਸਕਦੇ ਨੇ?
ਹਾਂਜੀ ਜੀ। ਗੀਤਾਂ ਦਾ ਦੋ ਤਿੰਨ ਪਾਸੇ ਚੱਲ ਰਿਹਾ ਜੀ, ਸਿੰਗਰਾਂ ਨਾਲ, ਗਾਇਕਾਂ ਦੇ ਨਾਲ, ਤੇ ਬਾਕੀ ਕਵੀ ਦਰਬਾਰਾਂ ਦੇ ਵਿੱਚ ਤਾਂ ਸੁਣ ਹੀ ਸਕਦੇ ਹੋ ਤੁਸੀਂ।
ਜੀ। ਹੂੰ, ਉਹ ਮਹਿਫਲਾਂ 'ਤੇ ਲੱਗਦੀਆਂ।
ਤੇ ਮੇਰਾ ਵੀ ਇਹੀ ਆ ਮਨ 'ਚ ਤਾਂ ਮੇਰੇ ਇਹੀ ਹੈ ਕਿ ਯਾਰ ਇੱਕ ਮੋਟਿਵ ਸੀ ਮੇਰਾ ਪਹਿਲਾਂ, ਕਿਉਂਕਿ ਉਹੀ ਆ ਮੈਂ ਤੁਹਾਨੂੰ ਕਿਹਾ ਵੀ ਜਦੋਂ ਨਵੇਂ ਨਵੇਂ ਆਪਾਂ ਸ਼ੁਰੂ ਕਰਦੇ ਹਾਂ ਉਦੋਂ ਬੜੇ ਸੁਪਨੇ ਹੁੰਦੇ ਆ, ਤੇ ਮੇਰਾ ਇਹ ਸੁਪਨਿਆਂ ਦੇ ਵਿੱਚੋਂ ਇੱਕ ਸੁਪਨਾ ਇਹ ਵੀ ਸੀ ਵੀ ਇੱਕ ਲੈਵਲ ਦੇ ਕਵੀ ਦਰਬਾਰ ਹੋਣੇ ਚਾਹੀਦੇ, ਜਿਵੇਂ ਕਿ ਕੈਕਸ਼ਨ ਵਾਲੇ ਕਰਾਉਂਦੇ ਆ।
ਜੀ। ਹੂੰ। ਬਿਲਕੁਲ, ਬਿਲਕੁਲ।
ਤਾਂ ਮੈਨੂੰ ਇਹ ਹੈ ਵੀ ਇਹੋ ਜਿਹੇ ਪੂਰੇ ਪੰਜਾਬ 'ਚ ਹੋਣੇ ਚਾਹੀਦੇ ਆ, ਤੇ ਉੱਥੇ ਵੀ ਇਹ ਵੀ ਨਾਲ ਆਡੀਅੰਸ ਵੀ ਹੋਵੇ, ਇਕੱਲੇ ਕਵੀ ਨਾ ਹੋਣ।
ਬਿਲਕੁਲ ਬਾਈ ਜੀ, ਇਹ ਤਾਂ ਹੈ ਹੀ।
ਵੱਡੀ ਗੱਲ ਤਾਂ ਇਹੀ ਹੈ ਵੀ ਇਕੱਲੇ ਕਵੀ ਨਾ ਹੋਣ ਤੇ ਆਡੀਅੰਸ ਵੀ ਹੋਵੇ, ਬਸ।
ਹੂੰ। ਬਿਲਕੁਲ, ਬਿਲਕੁਲ। ਸੁਣਨ ਵਾਲੇ ਵੀ ਹੋਣ, ਸੁਣਾਉਣ ਵਾਲੇ ਤਾਂ ਬਥੇਰੇ ਹੀ ਹੁੰਦੇ ਸਾਰੇ।
ਹਸਨ ਹਾਂ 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 ਹਾਂ।
ਜੀ।
ਤੇ ਮੈਂ ਤਾਂ ਇੱਥੋਂ ਤੱਕ ਵੀ ਸੋਚਦਾ ਸੀ ਕਿ ਲੋਕ ਪੈਸੇ ਦੇ ਕੇ ਸੁਣਨ ਆਉਣ ਕਵੀਆਂ ਨੂੰ।
ਹੂੰ, ਚਲੋ ਇਨਸ਼ਾਅੱਲਾ ਕਦੇ ਉਹ ਗੱਲਾਂ ਹੋਣ, ਹਨਾ।
ਹੋਣਗੀਆਂ, ਬਿਲਕੁਲ ਹੋਣਗੀਆਂ, ਬਿਲਕੁਲ ਹੋਣਗੀਆਂ, ਹੁੰਦੀਆਂ ਵੀ ਹੈ ਕਈ ਜਗ੍ਹਾਵਾਂ ਤੇ ਹੁੰਦੀਆਂ, ਪੰਜਾਬੀ ਦੇ ਵਿੱਚ ਨਹੀਂ ਹੋ ਰਹੀਆਂ ਜੀ।
ਜੀ। ਹੁੰਦੀਆਂ ਨੇ ਪਰ ਪੰਜਾਬੀ ਦੇ ਵਿੱਚ ਅਜੇ ਘੱਟ ਨੇ, ਹੋਣਗੀਆਂ ਪਰ।